ਹਾਂਜੀ ਵੀਰੇ, ਕੀ ਨਾਮ ਹੈ ਜੀ?
ਮਨਜੀਤ ਸਿੰਘ ਹੈ ਜੀ।
ਮਨਜੀਤ ਸਿੰਘ ਜੀ, ਜਿਹੜੇ ਨੌਜਵਾਨ ਦਾ ਅੱਜ ਐਕਸੀਡੈਂਟ ਹੋਇਆ, ਡੈਥ ਹੋ ਗਈ, ਉਹਦੇ ਬਾਰੇ ਦੱਸੇਂਗੇ? ਉਹ ਪਰਿਵਾਰ ਚ ਕੌਣ ਕੌਣ ਸੀਗਾ, ਕਿੰਨੀ ਕੁ ਉਮਰ ਸੀ?
ਇਹਦੀ 25-26 ਸਾਲ ਦੀ ਉਮਰ ਸੀਗੀ।
ਹਾਂਜੀ।
ਇਹ ਇਕੱਲਾ ਹੀ ਸੀਗਾ, ਕੁਆਰਾ ਸੀਗਾ ਹਾਲੇ। ਇਹਦੇ ਡੈਡੀ ਦੀ ਵੀ ਕਈ ਸਾਲ ਹੋ ਗਏ ਡੈਥ ਹੋ ਗਈ। ਇਹਦੀ ਮੰਮੀ ਤੇ ਡੈਡੀ ਇਹ ਦੋਨੋਂ ਹੀ ਇਕੱਠੇ ਰਹਿੰਦੇ ਸੀਗੇ ਜੀ।
ਅੱਛਾ ਜੀ।
ਹਾਂਜੀ।
ਕੋਈ ਭੈਣ ਹੋਰ?
ਕੋਈ ਨਹੀਂ ਸੀਗਾ ਜੀ।
ਇੱਕੇ ਮੁੰਡਾ ਸੀਗਾ, ਅੱਛਾ ਜੀ।
ਇੱਕੇ ਸੀਗਾ ਜੀ। ਘਰ ਖਾਲੀ ਹੋ ਗਿਆ ਜੀ ਬਿਲਕੁਲ ਹੀ।
ਕਿਵੇਂ ਅਣਗਹਿਲੀ ਕਿਹਦੀ ਮੰਨਦੇ ਹੋ ਜੀ, ਕੀ ਕਾਰਨ ਹੋਇਆ ਇਹ?
ਇਹ ਗੱਡੀ ਦੀ ਅਣਗਹਿਲੀ ਹੈ ਜੀ, ਪਿੱਛੋਂ ਆ ਕੇ ਇਹਨੇ ਚੱਕਿਆ ਜੀ, ਬਹੁਤ ਤੇਜ਼ ਆ ਰਹੀ ਸੀ ਗੱਡੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੁਹਾਡੇ ਨਾਲ ਰਾਬਤਾ ਨਹੀਂ ਕੀਤਾ? ਕਿਹਨਾਂ ਦੀ ਗੱਡੀ ਹੈ ਜੀ ਇਹ, ਉਹ ਬੰਦਿਆਂ ਨੇ?
ਇਹ ਕੋਈ ਰਾਬਤਾ ਨਹੀਂ ਕੀਤਾ, ਇਹ ਠੇਕੇਦਾਰਾਂ ਦੀ ਗੱਡੀ ਹੈ ਜੀ, ਪਿੱਛੇ ਉਹਨਾਂ ਦਾ ਸ਼ਰਾਬ ਵਾਲੇ ਡੱਬੇ ਵੀ ਪਏ ਨੇ ਜੀ।
ਅੱਛਾ ਜੀ, ਸ਼ਰਾਬ ਲੱਦੀ ਵੀ ਹੈ ਵਿੱਚ?
100। ਹਾਂਜੀ, ਸ਼ਰਾਬ ਪਈ ਆ। ਸਗੋਂ ਪੁਲਿਸ ਵਾਲੇ ਨਾਲ ਆ ਕੇ ਸ਼ਰਾਬ ਚੱਕਣ ਦੀ ਕੋਸ਼ਿਸ਼ ਕਰ ਰਹੇ ਸੀ ਕਿ ਗੱਡੀ 'ਚੋਂ ਸ਼ਰਾਬ ਕੱਢੀ ਜਾਵੇ।
ਅੱਛਾ, ਨੌਜਵਾਨ ਦਾ ਕਿਸੇ ਨੇ ਲੱਤਾ ਜੀ ਕੋਈ ਪਤਾ ਕੁਛ ਬਈ ਕਿੱਦਾਂ ਹਾਲਾਤ ਨੇ?
ਕੋਈ ਨਹੀਂ ਜੀ, ਹੁਣ ਵੀ ਬਾਡੀ ਕੋਲ ਹੁਣ ਤਾਈਂ ਕੋਈ ਵੀ ਮੁਲਾਜ਼ਮ ਨਹੀਂ ਗਿਆ ਜੀ।
ਅੱਛਾ ਜੀ।
6-7 ਮੁਲਾਜ਼ਮ ਉਰੇ ਆ ਕੇ ਗੱਡੀ ਦੀ ਜ਼ਰੂਰ ਰਾਖੀ ਕਰ ਰਹੇ ਨੇ ਜੀ।
ਇੱਕ ਟਾਇਰ ਵੀ ਪਿਆ ਜੀ ਗੱਡੀ ਦੇ ਵਿੱਚ, ਇੱਕ ਟਾਇਰ ਫੁੱਟਿਆ ਵਾ, ਉਹ ਟਾਇਰ ਕੀ?
ਉਹ ਠੇਕੇਦਾਰ ਬਦਲਣ ਵਾਸਤੇ ਲੈ ਕੇ ਆਏ ਸੀਗੇ ਜੀ।
ਗੱਡੀ ਵੀ ਲੈ ਜਾਈਏ?
ਲੈ ਜਾਈਏ ਗੱਡੀ ਜੀ।
ਅੱਛਾ ਜੀ, ਦਿਨ 'ਚ ਵੀ ਇਦਾਂ ਦੇ ਹਾਲਾਤ ਕਿ ਗੱਡੀ ਇੱਥੋਂ ਭਜਾ ਕੇ ਲੈ ਜਾਈਏ?
ਹਾਂਜੀ, ਭਜਾ ਕੇ ਲੈ ਜਾਈਏ ਜੀ।
ਠੀਕ ਹੈ। ਤੇ ਡਰਾਈਵਰ ਆਇਆ?
ਮੌਕੇ ਤੋਂ ਫਰਾਰ ਹੋ ਗਿਆ ਜੀ ਡਰਾਈਵਰ।
ਅੱਛਾ ਜੀ।
ਹਾਂਜੀ।
ਹੁਣ ਪ੍ਰਸ਼ਾਸਨ ਕੀ ਕਹਿ ਰਿਹਾ ਜੀ?
ਪ੍ਰਸ਼ਾਸਨ ਹਾਲੇ ਕੁਝ ਨਹੀਂ ਕਹਿ ਰਿਹਾ, ਹਾਲੇ ਤਾਂ ਬਾਡੀ ਕੋਲ ਵੀ ਨਹੀਂ ਕੋਈ ਗਿਆ ਜੀ ਹਾਲੇ।
ਤੁਹਾਡੇ ਨਾਲ ਕੋਈ ਗੱਲ ਹੋਈ ਆ?
ਕੋਈ ਗੱਲ ਨਹੀਂ ਜੀ ਹੋਈ, ਸਾਡੇ ਕੋਲ ਕੋਈ ਨਹੀਂ ਆਇਆ ਹੁਣ ਤਾਂ ਜੀ।
ਕੀ ਮੰਗ ਕਰਦੇ ਹੋ?
ਇਨਸਾਫ ਦੀ ਮੰਗ ਕਰਨੀ ਹੈ, ਇਨਸਾਫ ਮਿਲਣਾ ਚਾਹੀਦਾ ਜੀ। ਪਰਚਾ ਘਰ ਖਾਲੀ ਹੋ ਗਿਆ ਜੀ ਬਿਲਕੁਲ।
ਘਰੇ ਖਾਲੀ ਹੋ ਗਿਆ ਇਹਨਾਂ ਦਾ ਤਾਂ।
ਉਹ ਮਾਂ ਬੁੱਢੀ ਕੀ ਕਰੂਗੀ ਹੁਣ ਵਿਚਾਰੀ ਇਕੱਲੀ ਉਹ।
ਕਿੰਨੇ ਕੁ ਵਜੇ ਦਾ ਵਾਕਿਆ ਜੀ ਇਹ?
ਇਹ 12 ਕੁ ਵਜੇ ਦਾ ਵਾਕਿਆ ਜੀ।
ਕੀ ਨਾਮ ਹੈ ਜੀ?
ਗੁਰਨਾਮ ਸਿੰਘ ਹੈ ਜੀ।
ਗੁਰਨਾਮ ਸਿੰਘ ਜੀ, ਕਿਸ ਤਰ੍ਹਾਂ ਹੋਇਆ, ਤੁਸੀਂ ਦੇਖਿਆ ਜੀ ਇਹ ਕਿੱਦਾਂ ਹੋਇਆ?
ਹਾਂ ਜੀ ਹਾਂ, ਮੈਂ ਦੇਖਿਆ ਜੀ, ਘਰੋਂ ਤੇਲ ਪਾਉਣ ਵਾਸਤੇ ਆ ਰਿਹਾ ਸੀ ਪੰਪ ਕੰਨੀ ਨੂੰ।
ਇੱਧਰ ਨੂੰ ਆ ਰਿਹਾ ਸੀਗਾ ਜੀ।
ਹਾਂ ਜੀ ਹਾਂ, ਉਹ ਗੱਡੀ ਆ ਰਹੀ ਸੀ ਬਹੁਤ ਤੇਜ਼ ਜੀ।
ਠੀਕ ਹੈ ਜੀ।
ਗੱਡੀ ਇੰਨੀ ਤੇਜ਼ ਲੱਗਿਆ ਜੀ, ਬਹੁਤ ਜ਼ਿਆਦਾ।
ਹਾਂ।
ਦਾਰੂ ਵਿੱਚ ਲੱਦੀ ਹੋਈ ਸੀ ਗੱਡੀ ਦੇ।
ਠੀਕ ਹੈ ਜੀ।
ਡਰਾਈਵਰ ਜਦੇ ਭੱਜ ਗਿਆ, ਫਿਰ ਮਗਰੋਂ ਪੁਲਿਸ ਵਾਲੇ ਆ ਕੇ ਗੱਡੀ 'ਚ ਦਾਰੂ ਦੋ ਗੱਡੀਆਂ ਲੈਂਦੇ ਦਾਰੂ ਲਾਉਣ ਵਾਸਤੇ, ਫਿਰ ਵੀ ਹਾਂ ਵੀ ਦਾਰੂ ਲੈ ਜੀ, ਹਾਂ ਜੀ।
ਵੀ ਦਾਰੂ ਲੈ ਜਾਈਏ ਚੋਂ ਕੱਢ ਕੇ।
ਫਿਰ ਅਸੀਂ ਨਾ, ਕੋਈ ਨਹੀਂ ਜੀ, ਕਿਸੇ ਨੇ ਨਹੀਂ ਕਰੀ, ਕਿਸੇ ਨੇ ਨਹੀਂ ਕਰੀ।
ਨੌਜਵਾਨ ਦੀ ਕਿਸੇ ਨੇ ਸਾਰ ਨਹੀਂ ਲੱਤੀ ਜੀ ਜਿਸ ਦੀ ਡੈਥ ਹੋਈ ਆ?
ਉਹਦਾ ਫਿਰ ਰੋਕਿਆ ਸੀ ਤਾਂ ਗੱਡੀ ਖੜੀ ਹੈ, ਪੁਲਿਸ ਵਾਲੇ ਭਜਾਏ ਫਿਰ ਇੱਥੋਂ।
ਹਾਂ ਜੀ।
ਹਾਂ,
ਗੱਡੀ ਮੋਟਰਸਾਈਕਲ ਦੇ ਬੈਕ ਸਾਈਡ ਤੇ ਲੱਗੀ ਹੈ ਕਿ ਮੂਹਰੋਂ ਐਕਸੀਡੈਂਟ ਹੋਇਆ ਜੀ?
ਮੂਹਰੋਂ ਹੋਇਆ ਜੀ, ਮੂਹਰੋਂ। ਉਧਰੋਂ ਆ ਰਿਹਾ ਤਾਂ ਖੱਬੇ ਪਾਸੇ ਗੱਡੀ ਲੈ ਕੇ, ਖੱਬੇ ਪਾਸੇ ਉਹ ਇੱਧਰ ਨੂੰ ਆ ਰਿਹਾ ਤਾ।
ਅੱਛਾ ਜੀ,
ਹਾਂ ਹਾਂ ਜੀ, ਹਾਂ, ਆਪਣੀ ਸਾਈਡ ਤੇ।
ਘਰ ਦੇ ਲੰਬੀ ਸਾਈਡ ਤੇ ਆ ਰਿਹਾ ਸੀ ਉਹ।
ਠੀਕ ਹੈ ਜੀ। ਕੀ ਮੰਗ ਕਰਦੇ ਹੋ ਜੀ?
ਕੋਈ ਮੰਗ ਨਹੀਂ, ਪਰਚਾ ਹੋਣਾ ਚਾਹੀਦਾ ਜੀ।
ਠੀਕ ਹੈ ਜੀ।
ਹਾਂ ਜੀ।
ਹਾਂਜੀ ਵੀਰ ਜੀ, ਕੀ ਨਾਮ ਹੈ ਜੀ?
ਬਾਈ ਜੀ ਨਿਸ਼ਾਨ ਸਿੰਘ ਹੈ ਜੀ।
ਨਿਸ਼ਾਨ ਸਿੰਘ ਜੀ, ਦੇਖਿਆ ਤੁਸੀਂ ਕਿੱਦਾਂ ਦੇ ਹਾਲਾਤ ਨੇ ਨੌਜਵਾਨ ਦੇ, ਕਿੰਨੀ ਕੁ ਸੱਟਾਂ ਲੱਗੀਆਂ ਸੀ?
ਹਾਂ ਬਾਈ ਜੀ, ਮੈਂ ਗਿਆ ਸੀ ਹਸਪੀਟਲ ਹੁਣ, ਉਹਦਾ ਸਾਰਾ ਸਿਰ ਆ ਚੀਜ਼ ਸਾਰੀ ਪੱਟੀ ਪਈ ਹੈ ਜੀ, ਲੱਤਾਂ ਬਿਲਕੁਲ ਟੁੱਟ ਗਈਆਂ ਉਹਦੀਆਂ ਤੇ ਸਾਰਾ ਸਿਰ ਬਿਲਕੁਲ ਸਾਰਾ ਪੱਟਿਆ ਪਿਆ ਜੀ ਮੌਕੇ।
ਹਾਂਜੀ ਹਾਂਜੀ, ਠੀਕ ਹੈ ਜੀ। ਉੱਥੇ ਜਿਨ੍ਹਾਂ ਦੀ ਗੱਡੀ ਨਾਲ ਇਹ ਵਾਕਿਆ ਹੋਇਆ ਉਹ ਪਹੁੰਚੇ ਨੇ ਜੀ? ਹਮਦਰਦੀ ਜਤਾਈ ਹੈ ਜੀ ਕਿਸੇ ਨੇ?
ਨਹੀਂ ਬਾਈ ਜੀ, ਕੋਈ ਨਹੀਂ ਆਇਆ ਜੀ ਉੱਥੇ, ਨਾ ਮੁਲਾਜ਼ਮ ਆਏ ਨੇ ਜੀ, ਨਾ ਇਹ ਗਏ ਨੇ ਉੱਥੇ, ਕੋਈ ਨਹੀਂ ਪਹੁੰਚਿਆ ਜੀ।
ਅੱਛਾ ਜੀ, ਹਾਲੇ ਤਾਂ ਕੋਈ ਨਹੀਂ ਪਹੁੰਚਿਆ।
ਕੀ ਕਾਰਨ ਕੀ ਕਾਰਨ ਲੱਗਦਾ ਵੀ ਤੁਹਾਨੂੰ ਜਿਹੜਾ ਐਕਸੀਡੈਂਟ ਹੋਇਆ ਵੀ ਤੇਜ਼ ਰਫ਼ਤਾਰ ਸੀ ਹੈਗੀ?
ਹਾਂ ਜੀ ਬਾਈ ਜੀ, ਬਹੁਤ ਤੇਜ਼ ਗੱਡੀ ਆ ਰਹੀ ਸੀ ਜੀ। ਇਹ ਤੇਲ ਪਾ ਕੇ ਘਰ ਨੂੰ ਜਾ ਰਿਹਾ ਸੀ ਜੀ, ਇੱਥੇ ਨਾਲ ਹੀ ਘਰ ਹੈ ਇਹਨਾਂ ਦਾ।
ਆ ਰਿਹਾ ਤੇਲ ਪਾਉਣ ਵਾਸਤੇ ਇੱਧਰ ਨੂੰ।
ਹਾਂ, ਆਹ ਪਿੱਛੋਂ ਆ ਕੇ ਉਹਨਾਂ ਚੱਕਾ ਜੀ ਗੱਡੀ ਵਾਲਿਆਂ ਨੇ।
ਠੀਕ ਹੈ ਜੀ, ਠੀਕ ਹੈ ਜੀ।
ਆਹ ਦਾਰੂ ਨਾਲ ਭਰੀ ਹੋਈ ਹੈ ਗੱਡੀ ਜੀ।
ਹਾਂਜੀ ਗੁਰਪ੍ਰੀਤ ਸਿੰਘ ਜੀ, ਜਿਹੜਾ ਅੱਜ ਸਹੌਲੀ ਐਕਸੀਡੈਂਟ ਹੋਇਆ ਉਹਦੇ ਬਾਰੇ ਦੱਸਣਗੇ ਜੀ?
ਹਾਂਜੀ ਹਾਂ, ਸਿਵਲ ਹਸਪਤਾਲ ਭਾਦਸੋਂ ਤੋਂ ਇਤਲਾਹ ਆਈ ਹੈ ਕਿ ਸੁਖਬੀਰ ਸਿੰਘ ਰਣਜੀਤ ਸਿੰਘ ਪਿੰਡ ਸਹੌਲੀ ਐਕਸੀਡੈਂਟ ਹੋਣ ਕਾਰਨ ਮ੍ਰਿਤਕ ਹਾਲਤ ਵਿੱਚ ਸਿਵਲ ਹਸਪਤਾਲ ਭਾਦਸੋਂ ਲਿਆਂਦਾ ਗਿਆ ਹੈ।
ਜੀ ਜੀ
ਜੋ ਵਾਰਸਾਂ ਨਾਲ ਤਾਲਮੇਲ ਕਰਕੇ ਉਹਨਾਂ ਨਾਲ ਬਿਆਨ ਲਿਖ ਕੇ ਤੇ ਕਾਰਵਾਈ ਕੀਤੀ ਜਾਵੇਗੀ।
ਜੀ ਜੀ। ਤੇ ਕੋਈ ਪਤਾ ਲੱਗਿਆ ਜੀ ਐਕਸੀਡੈਂਟ ਕਾਹਦੇ ਨਾਲ ਹੋਇਆ ਜੀ, ਕੀ ਚੱਕਰ ਹੈ?
ਇਹ ਮੋਟਰਸਾਈਕਲ 'ਤੇ ਕੋਈ ਜੀਪ ਨਾਲ ਹੋਇਆ ਜੀ ਇਹਨਾਂ ਦਾ।
ਜੀ ਜੀ।
ਹਾਂਜੀ,
ਉਹ ਜੀਪ ਕਿਹਨਾਂ ਦੀ ਸੀਗੀ ਜੀ, ਉਹ ਪਤਾ ਲੱਗਿਆ ਕੁਛ?
ਉਹ ਪੜਤਾਲ ਕਰਕੇ ਕਰ ਰਹੇ ਜੀ ਕਾਰਵਾਈ।
ਜੀ, ਧੰਨਵਾਦ ਜੀ।